ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਲੂ ਸ਼ਿਮਲਾ ਮਿਰਚ ਦੀ ਬਹੁਤ ਹੀ ਟੇਸਟੀ ਤੇ ਅਮੇਜ਼ਿੰਗ ਸਬਜ਼ੀ। ਦੇਖਣ 'ਚ ਜਿੰਨੀ ਜ਼ਿਆਦਾ ਪਿਆਰੀ ਆ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਸ ਤਰੀਕੇ ਨਾਲ ਬਣਾਉਂਗੇ। ਆਪਾਂ ਬਣਾਵਾਂਗੇ ਥੋੜ੍ਹੇ ਜਿਹੇ ਅਲੱਗ ਤਰੀਕੇ ਦੇ ਨਾਲ। ਨਾਰਮਲ ਜਿੱਦਾਂ ਆਪਾਂ ਬਣਾਉਂਦੇ ਆ ਉਵੇਂ ਨਹੀਂ ਬਣਾਉਂਦੇ ਹੈਗੇ, ਆਪਾਂ ਥੋੜ੍ਹੇ ਅਲੱਗ ਤਰੀਕੇ ਨਾਲ ਬਣਾਵਾਂਗੇ। ਇਸ ਤਰ੍ਹਾਂ ਇੱਕ ਵਾਰੀ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ। ਇਹ ਸਬਜ਼ੀ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਆਲੂ ਤੇ ਸ਼ਿਮਲਾ ਮਿਰਚ ਹੀ ਚਾਹੀਦੇ ਆ ਤੇ ਨਾਲ ਦੀ ਨਾਲ ਬਾਕੀ ਸਮਾਨ ਆਪਾਂ ਦੇਖ ਲਵਾਂਗੇ। ਆਲੂ ਮੈਂ ਥੋੜ੍ਹੇ ਜਿਹੇ ਜ਼ਿਆਦਾ ਖਾਏ ਆ, ਬੱਚੇ ਆ ਜਿਹੜੇ ਵੱਧ ਖਾਂਦੇ ਆ ਆਲੂ, ਸ਼ਿਮਲਾ ਮਿਰਚ ਘੱਟ ਖਾਂਦੇ ਆ, ਇਸ ਲਈ ਆਲੂ ਆਪਾਂ ਵੱਧ ਹੀ ਰੱਖਾਂਗੇ। ਇਸ ਤਰ੍ਹਾਂ ਆਲੂ ਮੈਂ ਚੰਗੀ ਤਰ੍ਹਾਂ ਛਿੱਲ ਲਏ ਸੀਗੇ ਤੇ ਧੋ ਲਏ ਸੀਗੇ, ਸ਼ਿਮਲਾ ਮਿਰਚ ਵੀ ਮੈਂ ਧੋ ਲਈ ਸੀ। ਇੱਦਾਂ ਪੀਸਸ ਦੇ ਵਿੱਚ ਕੱਟ ਲਵਾਂਗੇ, ਜਿੰਨੇ ਕੁ ਵੱਡੇ ਪੀਸ ਤੁਸੀਂ ਰੱਖਣੇ ਨੇ ਰੱਖ ਸਕਦੇ ਹੋ। ਅੱਧੇ ਆਲੂ ਚੋਂ ਛੇ ਪੀਸ ਕਰਨੇ ਨੇ ਜਾਂ ਫਿਰ ਚਾਰ ਪੀਸ ਕਰਨੇ ਨੇ, ਆਲੂ ਦੇ ਹਿਸਾਬ ਨਾਲ ਜਿਹੜਾ ਤੁਸੀਂ ਇਹਨੂੰ ਕੱਟ ਲਵੋ। ਤੇ ਸ਼ਿਮਲਾ ਮਿਰਚ ਵੀ ਆਪਾਂ ਜਿਹੜੀ ਇਸੇ ਤਰ੍ਹਾਂ ਕੱਟ ਲਵਾਂਗੇ। ਆਲੂ ਕਾਲੇ ਹੋਣ ਤੋਂ ਆ ਜਿਹੜਾ ਇਹਨੂੰ ਤੁਸੀਂ ਪਾਣੀ 'ਚ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲਵਾਂਗੇ ਤੇ ਵਿੱਚ ਵਾਲਾ ਪਾਰਟ ਆ ਜਿਹੜਾ ਬੀਜ ਵਾਲਾ ਉਹ ਹਟਾ ਦੇਵਾਂਗੇ। ਅੱਜ ਕੱਲ੍ਹ ਜ਼ਿਆਦਾ ਬੀਜ ਹੁੰਦੇ ਨਹੀਂ ਹੈਗੇ ਵੈਸੇ ਸ਼ਿਮਲਾ ਮਿਰਚ ਦੇ ਵਿੱਚ। ਹੁਣ ਆਪਾਂ ਪਤੀਲੀ ਲੈ ਲਈ ਆ, ਆਪਾਂ ਪਤੀਲੀ ਦੇ ਵਿੱਚ ਬਣਾਵਾਂਗੇ। ਸਰ੍ਹੋਂ ਦਾ ਤੇਲ ਆਪਾਂ ਪਾ ਲਿਆ, ਸਰ੍ਹੋਂ ਦੇ ਤੇਲ 'ਚ ਬਣਾਵਾਂਗੇ। ਇਹਦੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਹੈ, ਕਰਾਰੀ ਜਿਹੀ ਬਣਦੀ ਹੈ ਸ਼ਿਮਲਾ ਮਿਰਚ। ਆਪਾਂ ਅੱਧਾ ਚਮਚ ਜੀਰਾ ਪਾਇਆ ਹੈ ਤੇ ਤਿੰਨ ਕੁ ਪਿਆਜ਼ ਪਾਇਆ। ਪਿਆਜ਼ ਤੁਸੀਂ ਜ਼ਿਆਦਾ ਰੱਖਿਓ, ਸ਼ਿਮਲਾ ਮਿਰਚ ਦੇ ਪਿਆ ਵਿੱਚ ਜਿਹੜੇ ਪਿਆਜ਼ ਜ਼ਿਆਦਾ ਟੇਸਟੀ ਲੱਗਦੇ ਆ। ਇੱਕ ਚਮਚ ਭਰ ਕੇ ਅਦਰਕ ਲਸਣ ਦਾ ਪੇਸਟ ਪਾਇਆ, ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਇੱਕ ਹਰੀ ਮਿਰਚ ਆ ਜਿਹੜੀ ਉਹ ਵੀ ਮੈਂ ਐਡ ਕਰ ਦਿੱਤੀ ਹੈ ਕੱਟ ਕੇ। ਅਦਰਕ ਲਸਣ ਪਾਉਣਾ ਜ਼ਰੂਰੀ ਹੈ, ਇਹਦੇ ਨਾਲ ਫਲੇਵਰ ਵਧੀਆ ਹੋਊਗਾ। ਜਦੋਂ ਆਪਣੇ ਪਿਆਜ਼ ਪੱਕ ਗਏ ਉਸ ਟਾਈਮ 'ਤੇ ਆਪਾਂ ਥੋੜ੍ਹਾ ਜਿਹਾ ਨੂਣ ਪਾਵਾਂਗੇ, ਸਾਰਾ ਨੂਣ ਨਹੀਂ ਪਾਵਾਂਗੇ, ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਬਾਕੀ ਮਸਾਲਾ ਆਪਾਂ ਅਲੱਗ ਤੋਂ ਤਿਆਰ ਕਰਕੇ ਰੱਖਾਂਗੇ, ਉਹ ਪਾਵਾਂਗੇ। ਸਵਾਦ ਅਨੁਸਾਰ ਮਿਰਚ ਆ ਜਿਹੜੀ ਉਹ ਮੈਂ ਐਡ ਕਰ ਦਿੱਤੀ ਹੈ। ਤੇ ਹੁਣ ਇਹਦੇ ਵਿੱਚ ਆਪਾਂ ਆਲੂ ਸੀਗੇ ਜਿਹੜੇ ਉਹ ਪਾ ਲਵਾਂਗੇ। ਆਲੂਆਂ ਨੂੰ ਆਪਾਂ ਪਕਾ ਲਵਾਂਗੇ ਜਦੋਂ ਤੱਕ ਥੋੜ੍ਹੇ ਥੋੜ੍ਹੇ ਸੌਫਟ ਨਹੀਂ ਹੋ ਜਾਂਦੇ ਹੈਗੇ। ਲੋ ਫਲੇਮ 'ਤੇ ਪਕਾਵਾਂਗੇ ਆਪਾਂ ਪੰਜ ਚਾਰ ਮਿੰਟ ਲਈ। ਦੂਜੀ ਸਾਈਡ 'ਤੇ ਜਿਹੜਾ ਮਸਾਲਾ ਆਪਾਂ ਤਿਆਰ ਕਰ ਦਿੰਦੇ ਹਾਂ, ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਅੱਧਾ ਕੁ ਚਮਚ ਹਲਦੀ ਦਾ ਲਿਆ ਏ, ਬਾਕੀ ਤੁਸੀਂ ਸਬਜ਼ੀ ਦੇ ਹਿਸਾਬ ਨਾਲ ਲੈ ਸਕਦੇ ਹੋ। ਅੱਧਾ ਚਮਚ ਜਿਹੜਾ ਮੈਂ ਗਰਮ ਮਸਾਲਾ ਪਾਇਆ ਏ ਤੇ ਇੱਕ ਚਮਚ ਆ ਧਨੀਆ ਪਾਊਡਰ ਪਾਇਆ ਏ, ਦਰਦਰਾ ਕੁੱਟਿਆ ਹੋਇਆ ਧਨੀਆ ਹੈ। ਤੁਸੀਂ ਜਿਹੜਾ ਸਾਬਤ ਧਨੀਆ ਥੋੜ੍ਹਾ ਦਰਦਰਾ ਕੁੱਟ ਕਰਕੇ ਪਾ ਸਕਦੇ ਹੋ। ਉਸ ਤੋਂ ਬਾਅਦ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਲੂਣ ਪਾ ਦੇਵਾਂਗੇ। ਥੋੜ੍ਹਾ ਜਿਹਾ ਅਦਰਕ ਦਾ ਪੇਸਟ ਜਾਂ ਸੁੰਡ ਦਾ ਪੇਸਟ ਵੀ ਕਹਿ ਸਕਦੇ ਹੋ ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਆਮਚੂਰ ਜਾਂ ਫਿਰ ਤੁਸੀਂ ਚਾਟ ਮਸਾਲਾ ਪਾ ਸਕਦੇ ਹੋ। ਦੇਗੀ ਮਿਰਚ ਦਾ ਪਾਇਆ ਅੱਧਾ ਕੁ ਚਮਚ, ਸਾਰੀਆਂ ਚੀਜ਼ਾਂ ਮਿਕਸ ਕਰ ਦੇਵਾਂਗੇ। ਲੂਣ ਆਪਾਂ ਪਹਿਲਾਂ ਵੀ ਪਾਇਆ ਸੀਗਾ, ਉਸੇ ਹਿਸਾਬ ਨਾਲ ਆਪਾਂ ਲੂਣ ਪਾਉਣਾ ਹੈ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਦਾ ਗਾੜਾ ਜਿਹਾ ਪੇਸਟ ਬਣਾ ਲੈਣਾ ਤੇ ਇਹਨੂੰ ਥੋੜ੍ਹੀ ਦੇਰ ਸਾਈਡ 'ਤੇ ਰੱਖ ਦੇਣਾ। ਇੰਨੇ ਆਪਣੇ ਆਲੂ ਵੀ ਪੱਕ ਜਾਣਗੇ ਤੇ ਮਸਾਲਾ ਵੀ ਜਿਹੜਾ ਫੁੱਲ ਜੂਗਾ। ਆਲੂ ਆਪਣੇ ਬਿਲਕੁਲ ਪੱਕ ਕੇ ਤਿਆਰ ਹੋ ਗਏ ਆ। ਬਸ ਇੰਨੇ ਕੁ ਆਪਾਂ ਆਲੂ ਪਕਾਉਣੇ ਆ। ਜੇ ਆਪਾਂ ਸ਼ਿਮਲਾ ਮਿਰਚਾਂ ਪਹਿਲਾਂ ਪਾ ਦਿੰਦੇ ਆ, ਫਿਰ ਉਹ ਵਿੱਚ ਹੀ ਘੁਲ ਜਾਂਦੀਆਂ ਨੇ। ਥੋੜ੍ਹੀਆਂ ਖੜੀਆਂ ਖੜੀਆਂ ਜਿਹੀਆਂ, ਥੋੜ੍ਹੀਆਂ ਜਿਹੀਆਂ ਘੱਟ ਪੱਕੀਆਂ ਹੋਈਆਂ ਸ਼ਿਮਲਾ ਮਿਰਚਾਂ ਵਧੀਆ ਲੱਗਦੀਆਂ ਨੇਗੀਆਂ, ਟੇਸਟ ਵਧੀਆ ਹੁੰਦਾ ਏ।
ਤੇ ਇਹਨੂੰ ਥੋੜ੍ਹੇ ਸੌਫਟ ਹੋਣ ਤੱਕ ਪਕਾਵਾਂਗੇ। ਤੇ ਆਪਾਂ ਟਮਾਟਰ ਵੀ ਆ ਜਿਹੜਾ ਪਹਿਲਾਂ ਨਹੀਂ ਪਾਇਆ ਸੀਗਾ, ਇੱਕ ਟਮਾਟਰ ਆ ਜਿਹੜਾ ਮੈਂ ਕੱਟ ਕੇ ਹੁਣੀ ਪਾਉਂਗੀ। ਇਸ ਤਰ੍ਹਾਂ ਟਮਾਟਰ ਵੀ ਇਹਦੇ ਵਿੱਚ ਖੜ੍ਹੇ ਖੜ੍ਹੇ ਜਿਹੇ ਵਧੀਆ ਲੱਗਦੇ ਨੇਗੇ। ਇਸ ਤਰ੍ਹਾਂ ਸਬਜ਼ੀ ਦੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਖਾਣ 'ਚ ਇਹਦਾ ਫਲੇਵਰ ਬਹੁਤ ਹੀ ਅਲੱਗ ਹੁੰਦਾ ਹੈ, ਇੰਨਾ ਜ਼ਿਆਦਾ ਟੇਸਟੀ ਹੁੰਦਾ ਹੈ। ਨੋਰਮਲ ਆਪਾਂ ਸ਼ਿਮਲਾ ਮਿਰਚ ਜਦੋਂ ਬਣਾਉਂਦੇ ਹਾਂ, ਉਹਦੇ ਨਾਲੋਂ ਜ਼ਿਆਦਾ ਟੇਸਟੀ ਹੁੰਦੀ ਹੈ। ਤੇ ਇਹਨੂੰ ਆਪਾਂ ਢੱਕ ਕੇ ਪਕਾ ਲਵਾਂਗੇ ਜਦੋਂ ਤੱਕ ਸੌਫਟ ਨਹੀਂ ਹੋ ਜਾਂਦੀ। ਮਸਾਲਾ ਸੀਗਾ ਜਿਹੜਾ, ਉਹ ਵੀ ਆਪਾਂ ਸ਼ਿਮਲਾ ਮਿਰਚ ਤੇ ਟਮਾਟਰ ਤੋਂ ਬਾਅਦ ਐਡ ਕਰ ਦੇਵਾਂਗੇ, ਜਿਹੜਾ ਬਣਾ ਕੇ ਰੱਖਿਆ ਸੀਗਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਇਹਨੂੰ ਮਸਾਲੇ ਦੇ ਨਾਲ ਪਕਾਵਾਂਗੇ। ਇਸ ਤਰ੍ਹਾਂ ਪਾਣੀ 'ਚ ਭਿਉਣ ਕਰਕੇ ਮਸਾਲੇ ਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਹੋ ਜਾਂਦਾ ਸਬਜ਼ੀ ਦਾ। ਟੇਸਟੀ ਸਬਜ਼ੀ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਇਹਨੂੰ ਰੋਟੀ, ਨਾਨ, ਪਰਾਂਠੇ ਕਿਸੇ ਨਾਲ ਵੀ ਹੈ ਜਿਹੜਾ ਖਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।